ਸਤਿ ਸ਼੍ਰੀ ਅਕਾਲ।
ਨੰਬਰ ਹੈ ਜੀ? ਉਹ ਤੇਰਾ ਨੰਬਰ ਨਹੀਂ ਜੀ, ਤੁਹਾਡਾ ਤਾਂ 3300 ਰੇਟ ਹੈ।
ਚੰਨਣ ਮੇਰਾ ਪਾਰਟਨਰ ਹੈ ਜੀ।
ਅੱਛਾ, ਬਾਅਦ ਚੋਂ ਕਰਦੇ ਜੀ ਗੱਲ ਮੈਂ। ਚੰਗਾ ਜੀ। ਇਹ ਲਓ ਜੀ, ਆਹ ਫੋਨ ਫੜ ਲਓ, ਜੇ ਕੋਈ ਆਇਆ ਤਾਂ ਕਹਿ ਦਿਓ ਬਿਜ਼ੀ ਹੈ।
ਮੇਜਰ ਭਾਈ ਸਾਹਿਬ ਨੇ ਦੱਸਿਆ ਕਿ ਤੁਸੀਂ ਪਲਾਟ ਲੈਣਾ ਜੀ, ਘਰ ਬਣਾਉਣਾ ਜੀ?
ਹਾਂਜੀ।
ਬਿੰਦੂ ਡੈਰੀ। ਮੌਕੇ ਦੇ 7-8 ਪਲਾਟ ਪਏ ਆ ਜੀ, ਜਿਹੜੇ ਏਰੀਏ ਚ ਕਹੋਗੇ ਦਵਾ ਦਾਂਗੇ, ਜਾਇਜ਼ ਰੇਟ, ਘਰ ਵਾਲੀ ਗੱਲ ਹੈ ਜੀ। ਮੇਜਰ ਭਾਜੀ ਨਾਲ ਤਾਂ ਬੜਾ ਪਿਆਰ ਹੈ, ਇਕੱਠੇ ਖੇਡਦੇ ਰਹੇ ਆਪਾਂ।
ਮੇਜਰ ਤਾਂ ਬਜ਼ੁਰਗ ਆਦਮੀ ਹੈ, 70 ਸਾਲ ਦਾ।
ਹਾਂ, ਜਦੋਂ ਮੈਂ ਛੋਟਾ ਸੀ ਨਾ, ਉਹ ਮੈਨੂੰ ਬਾਹਰ ਪਾਰਕ 'ਚ ਖਿਡਾਉਣ ਲੈ ਕੇ ਜਾਂਦੇ ਸੀ। ਪਹਿਲਾ ਪਲਾਟ ਤੁਹਾਨੂੰ ਘਰ ਵਾਸਤੇ ਚਾਹੀਦਾ ਨਾ ਜੀ? ਪਹਿਲਾ ਪਲਾਟ, ਹਾਂ, ਇਹ ਹੈ ਜੀ ਖੈਰਾਬਾਦ ਪਿੰਡ 'ਚ 230 ਗੱਜ ਦਾ ਜਾਇਜ਼ ਰੇਟ 16,000 ਗਜ, ਕਿਤੇ ਨਹੀਂ ਮਿਲਣਾ ਜੀ।
ਕਮੇਟੀ ਤੋਂ ਬਾਹਰ ਆ ਤਾਂ।
ਉਹ ਤਾਂ ਕਮੇਟੀ ਦੇ ਬਾਹਰ ਆ।
ਭਾਜੀ, ਕਿਹੜੀਆਂ ਗੱਲਾਂ ਕਰਦੇ ਆ? ਸਾਰੀ ਡਿਵੈਲਪਮੈਂਟ ਤਾਂ ਉਧਰ ਹੀ ਹੋ ਰਹੀ ਹੈ। 2027 ਦਾ ਬਲੂਪ੍ਰਿੰਟ ਹੈਗਾ ਸਾਡੇ ਕੋਲ। ਆਹ ਬਲੂਪ੍ਰਿੰਟ ਦਿਓ ਜੀ।
ਉਹ ਦਫ਼ਤਰ ਹੈਗੇ ਜੀ।
ਇਹ ਤਾਂ ਕਮੇਟੀ 'ਚ ਪਿਛਲੇ ਤੋਂ ਪਿਛਲੇ ਸਾਲ ਹੀ ਆ ਜਾਣਾ ਸੀਗਾ ਪਿੰਡ, ਪਰ ਉੱਥੇ ਦਾ ਸਰਪੰਚ ਨਹੀਂ ਨਾ ਮੰਨਿਆ।
ਉਹ ਤਾਂ ਕੀ, ਉਹਦੇ ਅਗਲੇ ਦੋ ਪਿੰਡ ਵੀ ਆ ਰਹੇ ਆ ਵਿੱਚ।
ਹਾਂ, ਚਲੋ ਇਹ ਨਹੀਂ ਪਸੰਦ, ਇੱਕ ਹੋਰ ਏਰੀਆ ਸਾਡੇ ਕੋਲ ਘਨੌਲੀ ਲਾਗੇ।
ਹਾਂ, ਉਹ ਭਾਜੀ ਬਹੁਤ ਵਧੀਆ ਪਲਾਟ ਹੈ, ਹੁਣੇ ਦੱਸ ਦਿਓ।
ਉਹ ਤਾਂ ਅਸੀਂ ਭੁੱਲ ਹੀ ਗਏ। ਭਾਈ, ਤੋਹਫਾ ਪੀਸ, 230 ਗਜ ਦਾ ਪਲਾਟ ਤੇ ਰੇਟ ਵੀ ਉਹੀ 18,000।
ਨਾਲ ਈਸਟ ਫੇਸ ਹੈ।
East face.
ਉਹ ਦੂਰ ਬਹੁਤ ਹੈ।
ਉਹ ਤਾਂ ਦੂਰ ਬਹੁਤ ਹੈ।
ਭਾਜੀ, ਕੀ ਗੱਲਾਂ ਕਰੀ ਜਾਂਦੇ ਹੋ? ਸਾਰਾ ਹਿਮਾਚਲ ਉੱਥੋਂ ਜੁੜਨਾ ਹੈ। ਇਹ ਤਾਂ ਸੈਂਟਰ ਗਵਰਨਮੈਂਟ ਦਾ ਪ੍ਰੋਜੈਕਟ ਹੈ। ਜੰਕਸ਼ਨ ਬਣਨਾ ਜੀ ਬਹੁਤ ਵੱਡਾ, ਪੂਰੇ ਹਿਮਾਚਲ ਦੇ ਟੂਰਿਸਟ ਪਲੇਸਾਂ ਨੂੰ ਇੱਕ ਥਾਂ ਤੇ ਜੋੜ ਦੇਣਾ ਇਹਨਾਂ ਨੇ। ਤੇ ਰੋਪਵੇ ਸਿੱਧਾ ਨੈਣਾ ਦੇਵੀ ਨੂੰ ਘਨੌਲੀ ਤੋਂ।
ਭਾਜੀ, ਉਹਦਾ ਹੀ ਬਲੂਪ੍ਰਿੰਟ ਹੈਗਾ ਸਾਡੇ ਕੋਲ, ਬਲੂਪ੍ਰਿੰਟ।
ਕਰਿਆ, ਮੁੰਡੇ ਨੂੰ ਫੋਨ ਆ ਰਿਹਾ ਜੀ।
ਹੁਣੇ ਆ ਗਿਆ ਜੀ। ਚਲੋ ਹੋਰ ਦਿਖਾਉਂਦੇ ਆ, ਕਮਾਲ ਹੈ। ਵਾਧੂ ਪਲਾਟ ਨੇ ਜੀ। ਆ ਲੈ, ਇਹ ਤਾਂ ਰਹਿ ਹੀ ਗਿਆ ਸੀ। ਆ ਨਹਿਰ ਤੋਂ ਪਾਰ ਵਾਲਾ ਪਲਾਟ ਹੈ ਜੀ, ਵਧੀਆ ਕਲੋਨੀ ਹੈ, ਰਿਵਰ ਵਿਊ ਕਲੋਨੀ ਆ ਬੁੱਗਨਗਰ ਦੇ ਨਾਲ ਵਾਲੀ। ਤੇ ਰੇਟ ਥੋੜਾ ਜਿਹਾ, ਚਲੋ ਹਾਈ ਫਾਈ ਲੋਕ ਰਹਿੰਦੇ ਆ ਨਾ, 22,000 ਠੀਕ ਹੈ, 22,000 ਕੁਝ ਨਹੀਂ ਹੁੰਦਾ, 35-35 ਹਜ਼ਾਰ ਤੱਕ ਜਾਣਾ ਰੇਟ ਅਗਲੇ ਸਾਲ ਲੋ। ਇਹ ਕਰ ਲਓ, ਡਨ ਕਰ ਲਓ।
ਨਹੀਂ, ਨਹਿਰ ਪਾਰ।
ਭਾਜੀ, ਅਸਲੀ ਡਿਵੈਲਪਮੈਂਟ ਤਾਂ ਉੱਧਰ ਹੋ ਰਹੀ ਹੈ, ਮੈਟਰੋ ਆ ਰਹੀ ਹੈ ਉੱਥੇ, ਸਿੱਧਾ ਚੰਡੀਗੜ੍ਹ ਨਾਲ ਕਨੈਕਸ਼ਨ।
ਭਾਜੀ, ਇਹ ਵੀ ਪੰਜਾਬ ਗਵਰਨਮੈਂਟ ਦਾ ਪ੍ਰੋਜੈਕਟ ਆ ਰਿਹਾ ਹੈ।
2030 ਦਾ ਬਲੂਪ੍ਰਿੰਟ ਸਾਡੇ ਹੱਥ ਲੱਗਾ ਹੋਇਆ ਹੈ। ਆ ਭਾਜੀ, ਦਿਓ ਜੀ ਬਲੂਪ੍ਰਿੰਟ।
ਆ ਗਿਆ, ਆ ਗਿਆ, ਬਸ ਰਸਤੇ 'ਚ ਹੀ ਹੈ ਮੁੰਡਾ ਜੀ।
ਬੱਲੇ ਆ ਰਿਹਾ ਜੀ ਮੁੰਡਾ, ਹੁਣੇ ਦਿਖਾ ਦਾਂਗਾ ਤੁਹਾਨੂੰ।
ਭਾਜੀ, ਮੈਂ ਕਹਿੰਦਾ ਜੁੰਮਸ ਪੀਸ ਹੈ ਹੁਣ ਲਾਸਟ। ਇਹ ਪਲਾਟ ਤੁਸੀਂ ਮਨਾ ਕਰ ਹੀ ਨਹੀਂ ਸਕਦੇ, ਬੁੱਗਨਗਰ ਵਾਲਾ।
ਹਾਂ ਭਾਜੀ, ਹੀਰਾ ਪੀਸ ਹੈ ਬਿਲਕੁਲ।
ਐਨ 270 ਗਜ ਵੱਡਾ ਪਲਾਟ ਹੈ ਜੀ, ਖੁੱਲਾ ਡੁੱਲਾ। ਹੁਣ ਮਕਾਨ ਬਣਾਉਣਾ, ਖੁੱਲਾ ਪਲਾਟ ਲਓ ਹਨਾ।
ਵਿਲਾ ਬਣਾਓ।
ਹਾਂ, 270 ਗਜ ਪਲਾਟ ਹੈ ਜੀ। ਰੇਟ ਥੋੜਾ ਜਿਹਾ 25,000 ਵਾਲਾ ਹੈ ਤੇ ਬੁੱਗ ਕਲੋਨੀ 'ਚ ਹੈ, ਐ ਸ਼ਹਿਰ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ, ਕੋਈ ਬਾਹਰ ਨਹੀਂ, ਕੋਈ ਹਿਮਾਚਲ ਵਾਲੇ ਪਾਸੇ ਨਹੀਂ, ਕੋਈ ਨਹਿਰ ਵਾਲੇ ਪਾਸੇ ਨਹੀਂ ਹੈ ਜੀ, ਨਾ ਕਿਸੇ ਪਿੰਡ 'ਚ, ਕਮੇਟੀ 'ਚ, ਪੁੱਡਾ ਅਪਰੂਵਡ ਕਲੋਨੀ।
ਦੱਸੋ, ਉਹਦਾ ਹੀ ਬਲੂ ਪ੍ਰਿੰਟ ਹੈਗਾ 2035 ਵਾਲਾ ਸਾਡੇ ਕੋਲ।
ਦੱਸੋ।
ਦਿਓ ਜੀ ਬਲੂ ਪ੍ਰਿੰਟ।
ਹਾਂ, ਕਿੱਥੇ ਰਹਿ ਗਿਆ ਤੂੰ?
ਆ ਰਿਹਾ ਮੁੰਡੇ ਕੰਮ ਹੀ ਨਹੀਂ ਕਰਦੇ ਜੀ।
ਲਿਆ ਲਿਆ।
ਕਰੀਏ ਗੱਲ?
ਕਰੋ ਗੱਲ ਕਰਾਓ।
ਮੈਂ ਪਾਰਟੀ ਨਾਲ ਆਪਾਂ ਗੱਲ ਹੀ ਕਰ ਲੈਂਦੇ ਬਾਹਰ ਆ ਕੇ ਹਨਾ।
ਹਾਂਜੀ, ਬਸ 2 ਮਿੰਟ।
2 ਮਿੰਟ ਦਿਓ ਜੀ, ਹੈਂ ਜੀ, ਤੁਸੀਂ ਵੀ ਆਪਣੀ ਸਲਾਹ ਕਰ ਲਓ, ਨਾਲੇ ਚਾਹ ਠੰਡਾ ਮੰਗਾ ਲਓ, ਪਾਰਟੀ ਹੋ ਗਈ ਹੁਣ ਤਾਂ। ਆ ਬਿੱਲੂ ਬੈਠੋ ਬੈਠੋ। ਪਾਰਟੀ ਇੰਨੀ ਭੋਲੀ ਹੈ, ਇਹ ਤਾਂ ਵਿਚਾਰੇ ਕੈਨੇਡਾ ਜਾ ਰਹੇ ਨੇ ਤਾਂ ਇੰਨੇ ਸਸਤੇ 'ਚ ਵੇਚ ਰਹੇ ਨੇ।
ਹਾਂ ਬਸ।
ਹੁਣੀ ਗੱਲ ਕਰਾ ਦਿੰਦਾ।
ਲਓ ਜੀ, ਪਾਰਟੀ ਹੋ ਗਈ ਜੀ ਫਿਰ।
ਆ ਫੋਨ ਆ ਗਿਆ ਜੀ ਤੁਹਾਡਾ, ਇਹ ਵੀ ਚੱਕ ਲਓ, ਚੱਕ ਲਓ, ਚੱਕ ਲਓ, ਕੋਈ ਨਹੀਂ।
ਹਾਂ ਸੁਮੇਸ਼
ਹੈਲੋ,
ਹੈਲੋ।
ਆ ਬੁੱਗ ਕਲੋਨੀ 'ਚ 118 ਨੰਬਰ ਪਲਾਟ ਆ ਨਾ ਜੀ ਤੁਹਾਡਾ, 33,000 'ਚ ਵਿਕਾ ਰਹੇ ਆ।
ਪਕਾ ਦੋ।
ਹਾਂਜੀ ਹਾਂਜੀ, ਵਿਕਾ ਦਿਓ।
ਇਹ ਤੁਹਾਡਾ ਪਲਾਟ ਹੈ ਜੀ?
ਹਾਂਜੀ,
ਹੈਲੋ,
ਵਿਕਾਓ 33,000 ਚ।
ਉਹ ਰਜਿਸਟਰੀ ਦਾ ਫੋਨ ਆ ਰਿਹਾ ਜੀ।
ਹਾਂਜੀ ਹਾਂਜੀ, ਇਹ ਤਾਂ 10,000 ਤੋਂ ਉੱਤੇ ਰੇਟ ਨਹੀਂ ਹੈ ਜੀ ਉੱਥੇ।
ਭਾਜੀ, ਉੱਥੇ ਬਹੁਤ ਮਾੜਾ ਹਾਲ ਹੈ ਜੀ।
ਉੱਥੇ ਤਾਂ ਕੁਝ ਨਹੀਂ ਵਿਕਦਾ ਜੀ, ਡਿਵੈਲਪਮੈਂਟ ਨਹੀਂ ਹੋ ਰਹੀ ਜੀ ਉੱਥੇ, ਰੇਟ ਰੂਟ ਨਹੀਂ ਵੱਧਣੇ ਜੀ ਉੱਥੇ, ਬੁਰੇ ਹਾਲ ਹੈ।
ਉੱਥੇ ਤਾਂ ਹੈ ਨਹੀਂ। ਨਹੀਂ ਨਹੀਂ, ਉੱਥੇ ਹੈ ਹੀ ਨਹੀਂ ਰੇਟ।
ਫਿਰ ਮਿਲਦੇ ਆ ਜੀ ਆਪਾਂ ਹਨਾ ਜੀ।
ਰਜਿਸਟਰੀ ਕਰਾਣੀ ਹੈ, ਜ਼ਰੂਰੀ ਹੈ।
ਹੋਰ ਹਾਂ, ਜ਼ਰੂਰੀ ਹੈ ਜੀ, ਆਨੇ ਜੀ ਅਸੀਂ ਆ ਗਏ।